ਬੰਦਾ ਹੀ ਸਭ ਕੁਝ ਨਹੀਂ ਕੋਈ ਰੱਬ ਤੇ ਕਰ ਮਾਰਕੀਟ ਦਾ ਚਾਹਦਾ ਤੇ ਇਸ਼ਲਾਕਾ ਤੇ ਇਸ਼ਲਾਕਾ ਚਾਹਦੀ ਹੁੰਦਾ ਨਾ ਮੈਂ ਤੁਹਾਨੂੰ ਬੋਲਾ ਪਰ ਯਾਰ ਭੈਣ ਡਰ ਲੱਗਣ ਡਿਆ ਅੰਦਰ ਜਾ ਕੇ ਜਾ ਕੇ ਯਾਰ ਤੁਹਾਡਾ ਜੇ ਟੁੱਟ ਕੇ ਡੰਗਾ ਟੁੱਟਨੇ ਆਲਾ ਜੋ ਡੰਗੇ ਦੇ ਉਪਰੋਂ ਪਾਣੀ ਆਂਡਿਆ ਤਾਰਿਆ ਤੂੰ ਵੀ ਡੰਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਨੱਤਾ ਮੇਰਾ ਪਲ ਬਲ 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 ਵਾਹਿਗੁਰੂ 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 ਆ ਪਾਪਾ ਖਵਾ ਜਾ ਫਿਰ ਭਲਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਵੀ ਆ ਮਰੀਓ ਬਣਾਣਾ ਨੇ ਇੱਥੇ ਬਣਾਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਵਗੀ ਮੌਲ ਹੈ